ਪਿਛਲੇ ਦਿਨੀਂ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਸੀ ਹਰਮੀਤ ਪਠਾਨ ਮਾਜਰਾ, ਜਿਹਦੇ ਉੱਪਰ ਪੰਜਾਬ 'ਚ ਕੇਸ ਦਰਜ ਕੀਤਾ ਗਿਆ। ਉਹਨੇ ਪੰਜਾਬ ਸਰਕਾਰ, ਆਪਣੀ ਹੀ ਭਗਵੰਤ ਮਾਨ ਸਰਕਾਰ ਤੇ ਸਵਾਲ ਖੜ੍ਹੇ ਕੀਤੇ, ਫਿਰ ਉਹ ਫਰਾਰ ਸੀ ਤੇ ਅੱਜ ਵੱਡੀ ਖਬਰ ਆ ਰਹੀ ਹੈ ਮੀਡੀਆ 'ਚ ਵੀ ਉਹ ਆਸਟ੍ਰੇਲੀਆ ਪਹੁੰਚ ਗਿਆ। ਇਸ ਖਬਰ ਦਾ ਸੱਚ ਕੀ ਆ, ਪੂਰੀ ਜਾਣਕਾਰੀ ਆਪਾਂ ਸਾਂਝੀ ਕਰਦੇ ਹਾਂ। ਤੁਸੀਂ ਵੀ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ, ਕਿਹੜੇ ਹਿਸਾਬ ਦੇ ਨਾਲ ਉਹ ਬੰਦਾ ਆਸਟ੍ਰੇਲੀਆ ਪਹੁੰਚ ਗਿਆ ਹੋਵੇਗਾ? ਜੇ ਉਹ ਆਸਟ੍ਰੇਲੀਆ ਪਹੁੰਚ ਗਿਆ ਹੈ, ਜਿਹਦੀ ਕਿ ਪੁਸ਼ਟੀ ਵਰ- ਵਰਗੀ ਖਬਰ ਆ ਰਹੀ ਹੈ, ਤਾਂ ਫਿਰ ਕਿਹੜੇ ਹਿਸਾਬ ਨਾਲ ਪਹੁੰਚਿਆ? ਕੀ ਪੁਲਿਸ ਤੇ ਸਰਕਾਰ ਦੀ ਇੱਛਾ ਤੋਂ ਜਾਂ ਹਮਾਇਤ ਤੋਂ ਜਾਂ ਮਿਲੀ ਭੁਗਤ ਤੋਂ ਬਿਨਾਂ ਪਹੁੰਚਿਆ ਹੋਵੇਗਾ? ਇਹ ਤੁਸੀਂ ਆਪਣਾ ਕਮੈਂਟ ਲਿਖਿਓ। ਪਿਛਲੇ ਦਿਨੀਂ ਜਦੋਂ ਹਰਮੀਤ ਪਠਾਨ ਮਾਜਰਾ ਦੇ ਮਗਰ ਪੁਲਿਸ ਲੱਗੀ ਤਾਂ ਉਹ ਹਰਿਆਣਾ ਚਲਾ ਗਿਆ। ਖਬਰਾਂ ਆਈਆਂ ਕਿ ਉਹ ਪੁਲਿਸ ਦੇ ਉੱਪਰ ਹਮਲਾ ਕਰਕੇ ਭੱਜ ਗਿਆ। ਉਸ ਤੋਂ ਬਾਅਦ ਹੁਣ ਤੱਕ ਆਮ ਆਦਮੀ ਪਾਰਟੀ ਦੇ ਇਸ ਐਮਐਲਏ ਨੂੰ ਪੁਲਿਸ ਪੰਜਾਬ ਦੀ ਫੜ ਨਹੀਂ ਸਕੀ। ਕਿਉਂ ਨਹੀਂ ਫੜ ਸਕੀ? ਤੇ ਹੁਣ ਖਬਰ ਇਹ ਆ ਰਹੀ ਹੈ ਕਿ ਹਰਮੀਤ ਪਠਾਨ ਮਾਜਰਾ ਪੁਲਿਸ ਨੂੰ ਚਕਮਾ ਦੇ ਕੇ ਆਸਟ੍ਰੇਲੀਆ ਚਲਾ ਗਿਆ। ਤੇ ਇਹ ਕਾਫੀ ਚੈਨਲਾਂ ਤੇ ਜਦੋਂ ਖਬਰ ਆ ਰਹੀ ਹੈ ਤਾਂ ਨਾਲ ਇਹ ਪੁਸ਼ਟੀ ਆ ਰਹੀ ਹੈ ਕਿ ਉਹਨੇ ਆਸਟ੍ਰੇਲੀਆ ਦਾ ਇੱਕ ਚੈਨਲ ਹੈ ਪੇਂਡੂ ਆਸਟ੍ਰੇਲੀਆ, ਤੇ ਉਹਦੇ ਉੱਪਰ ਇੱਕ ਉੱਥੋਂ ਦਾ ਪ੍ਰਸਿੱਧ ਪੱਤਰਕਾਰ ਜਿਹੜਾ ਉੱਥੇ ਕਵਰੇਜ ਕਰਦਾ ਹੈ, ਉਹਨੇ ਉਹਦੀ ਉੱਥੇ ਇੰਟਰਵਿਊ ਕੀਤੀ ਹੈ। ਮੀਡੀਆ 'ਚ ਇਹ ਜਾਣਕਾਰੀ ਚੁਫੇਰੇ ਫੈਲ ਰਹੀ ਹੈ। ਤਾਂ ਹੁਣ ਸਵਾਲ ਵੱਡਾ ਹੈ ਕਿ ਜੇਕਰ ਹਰਮੀਤ ਸਿੰਘ ਪਠਾਨ ਮਾਜਰਾ ਵਿਦੇਸ਼ ਚਲਾ ਗਿਆ ਤਾਂ ਹੁਣ ਇੱਥੇ ਜਦੋਂ ਉਹਦਾ ਲੁੱਕ ਆਊਟ ਨੋਟਿਸ ਜਾਰੀ ਕੀਤਾ ਗਿਆ, ਤਾਂ ਕੀ ਇਹ ਸੱਪ ਦੇ ਲੰਘਣ ਪਿੱਛੋਂ ਲੀਹ ਕੁੱਟਣ ਵਾਲੀ ਗੱਲ ਨਹੀਂ? ਹਰਮੀਤ ਪਠਾਨ ਮਾਜਰਾ ਦਾ ਲੁੱਕ ਆਊਟ ਨੋਟਿਸ ਜਾਰੀ ਕੀਤਾ ਗਿਆ। ਲੁੱਕ ਆਊਟ ਨੋਟਿਸ ਕੀ ਹੁੰਦਾ? ਵੀ ਭਾਈ ਉਹ ਹਵਾਈ ਅੱਡਿਆਂ ਤੋਂ ਕਿਤੇ ਲੰਘ ਨਾ ਜਾਵੇ ਆਹ ਬੰਦਾ, ਜੇ ਇਹ ਬੰਦਾ ਕਿਸੇ ਹਵਾਈ ਅੱਡੇ ਤੇ ਆਏ ਤਾਂ ਇਹਨੂੰ ਫੜ ਲਿਆ ਜਾਵੇ। ਪਰ ਜਦੋਂ ਹੁਣ ਇਹ ਖਬਰ ਫੈਲ ਰਹੀ ਹੈ ਚੁਫੇਰੇ ਕਿ ਹਰਮੀਤ ਪਠਾਨ ਮਾਜਰਾ ਤਾਂ ਵੇ ਮੈਂ ਕਰਕੇ ਫਲਾਈ ਤੇ ਉੱਡ ਗਿਆ, ਤੇ ਫਿਰ ਹੁਣ ਕੀ ਮੰਨਿਆ ਜਾਵੇ ਬਈ ਲੁੱਕ ਆਊਟ ਨੋਟਿਸ ਜਿਹੜਾ ਫਿਰ ਕੀ ਉਹ ਡਰਾਮਾ ਵਿਖਾਵਾ?